ਦੇਖ ਲਓ ਜੀ, ਕੋਰਾ ਪੰਜਾਬ ਦੇ ਵਿੱਚ ਕਿੰਨਾ ਪੈ ਰਿਹਾ। ਆਲੂਆਂ ਦਾ ਪਤਾ ਨਹੀਂ ਕੀ ਬਣੇਗਾ ਇਸ ਵਾਰੀ।
ਹਾਂ।
ਸਾਰੀ ਕਣਕ 'ਚ ਜਿੰਨੀ ਪਰਾਲੀ ਆ, ਸਾਰੀ ਚਿੱਟੀ ਹੋਈ ਪਈ ਹੈ। ਦੇਖੋ, ਜਿੰਨੀ ਜਿੰਨੀ ਪਰਾਲੀ ਆ, ਸਾਰੀ ਚਿੱਟੀ ਹੋ ਗਈ।
ਉਹਨਾਂ ਦਾ ਤਾਂ ਵੱਟਾਂ ਵੀ ਹੋਈਆਂ ਪਈਆਂ ਨੇ।
ਦੇਖੋ ਜੀ, ਇਸ ਵਾਰੀ ਆਪਣੇ ਪੰਜਾਬ 'ਚ ਕੋਰਾ ਦੇਖੋ ਕਿੰਨਾ ਪੈ ਰਿਹਾ। ਇਹਨੂੰ ਪੈਂਦੇ ਨੂੰ ਲਗਭਗ ਦਸ ਕੁ ਦਿਨ ਹੋ ਗਏ ਜਾਂ ਦਸ ਤੋਂ ਸ਼ਾਇਦ ਜ਼ਿਆਦਾ ਵੀ ਹੋ ਗਏ ਦਿਨ। ਇਸ ਵਾਰੀ ਆਲੂਆਂ ਦੀ ਫਸਲ ਸਾਲੀ ਖਤਰੇ 'ਚ ਹੀ ਹੈ, ਕਿਉਂਕਿ ਆਲੂ ਆ ਜਿਹੜਾ ਉਹ ਕੋਰੇ ਨਾਲ ਖਰਾਬ ਹੋਣ ਲੱਗ ਗਿਆ, ਉੱਤੋਂ ਪੱਤੇ ਮੁੜਨ ਲੱਗ ਗਏ ਆਲੂ ਦੇ, ਸਾਰਾ ਐ ਪੱਤਾ ਜੋ ਨਾ ਐ ਇਕੱਠਾ ਹੋਣ ਲੱਗ ਗਿਆ ਆਲੂ ਦਾ ਸਾਰਾ। ਸਾਰਾ ਨਵਾਂ ਬੀਜ ਸੀ ਇਹ ਆਪਣਾ ਡਾਇਮੰਡ ਦਾ, ਮੈਨੂੰ ਸੋਲਾਂ ਸਤਾਰਾਂ ਸੌ ਸਤਾਰਾਂ ਅਠਾਰਾਂ ਸੌ ਗੱਟਾ ਦੇਖੋ ਇੰਨਾ। ਪਾਣੀ ਵੀ ਲਾਤਾ ਆਲੂ ਨੂੰ। ਆ ਸਾਰਾ ਨਵਾਂ ਬੀਜ ਆ ਡਾਇਮੰਡ ਦਾ, ਪਰ ਹਲੇ ਤੱਕ ਤਾਂ ਕੁਛ ਪਾਣੀ ਦਾ ਫਰਕ ਹੈ, ਥੱਲਿਓ ਸਿੱਲ ਆ ਜਿੰਨਾ ਚਿਰ ਆਲੂ ਨੂੰ ਥੱਲਿਓ ਸਿੱਲ ਕਰਕੇ ਜ਼ਿਆਦਾ ਅਸਰ ਨਹੀਂ ਹੋਇਆ। ਤੇ ਜਿਉਂ-ਜਿਉਂ ਇਹ ਸੁੱਕਦਾ ਜਾਊਗਾ, ਜਿਉਂ-ਜਿਉਂ ਇਹਦਾ ਕੋਰੇ ਦਾ ਅਸਰ ਇਹਦੇ ਤੇ ਵੱਧਦਾ ਜਾਊਗਾ। ਦਿਖਾਉਣਾ ਤੁਹਾਨੂੰ ਕੋਲੇ ਜਾ ਕੇ। ਆਹ ਇਹ ਸਾਰਾ ਜਿੰਨਾ ਆਪਣਾ ਨਵਾਂ ਬੀਜ ਆ, ਉਹ ਡਾਇਮੰਡ ਆਲੂ ਦਾ ਨਵਾਂ ਬੀਜ ਲੈ ਕੇ ਪਾਇਆ ਇਸ ਵਾਰੀ। ਬਹੁਤ ਚੰਗਾ ਹਰਾ ਹੋਇਆ ਆਲੂ ਇਸ ਵਾਰੀ ਆਪਣਾ, ਬਹੁਤ ਜ਼ਿਆਦਾ ਗਰੋਥ ਹੋਈ ਆਲੂ ਦੀ। ਪਹਿਲਾਂ ਹਰੇ ਹੋਣ 'ਚ ਉਦੋਂ ਗਰਮੀ ਪੈ ਗਈ ਥੋੜ੍ਹੀ ਜਿਹੀ, ਆਪਾਂ ਆਲੂ ਫਿਰ ਉਹਦਾ ਕਰਕੇ ਥੋੜ੍ਹਾ ਜਿਹਾ ਲੇਟ ਬੀਜੇ, ਕਿਉਂਕਿ ਆਪਾਂ ਆਲੂ ਕੱਚੇ ਆਲੂ ਦੀ ਪਟਾਈ ਨਹੀਂ ਕਰਨੀ ਆਪਾਂ ਇਹਦੀ। ਇਹ ਆਲੂ ਆਪਾਂ ਸਾਰਾ ਪੱਕਾ ਹੀ ਪੱਟਣਾ ਇਹ ਡਾਇਮੰਡ। ਉਹਦੇ ਕਰਕੇ ਜਿਹੜੇ ਪਹਿਲਾਂ ਵਾਲੇ ਆਲੂ ਗਰਮੀ 'ਚ ਆ ਗਏ, ਇਹ ਵਾਲਾ ਆਲੂ ਆਪਣਾ ਥੋੜ੍ਹਾ ਜਿਹਾ ਉਦੋਂ ਮੌਸਮ ਠੀਕ ਹੋ ਗਿਆ। ਤੇ ਹੁਣ ਆ ਕੁਦਰਤ ਦਾ ਕੁਛ ਪਤਾ ਨਹੀਂ ਇਸ ਵਾਰੀ ਕੀ ਹੈ, ਇਹ ਸਾਲ ਹੀ ਕੁਝ ਇਹੋ ਜਿਹਾ ਚੜ੍ਹਿਆ, ਫਸਲਾਂ ਖਰਾਬ ਹੋ ਗਈਆਂ ਸਾਰੀਆਂ, ਕਣਕਾਂ ਹਰੀਆਂ ਹੋਣ 'ਚ ਖਰਾਬ ਹੋ ਗਈਆਂ, ਜੀਰੀਆਂ ਮੰਡੀਆਂ 'ਚ ਨਹੀਂ ਵਿਕੀਆਂ। ਤੇ ਬਰੋ ਆਲੂ ਨੇ ਗਰੋਥ ਬਹੁਤ ਚੰਗੀ ਕੀਤੀ ਹੈ, ਨਵਾਂ ਬੀਜ ਆ, ਕੋਈ ਵਾਇਰਸ ਨਹੀਂ ਇਹਦੇ ਵਿੱਚ, ਕਿਤੇ ਇੱਕ ਵੀ ਵਾਇਰਸ ਦਾ ਬੂਟਾ ਇਹਦੇ 'ਚ ਹੈ ਹੀ ਨਹੀਂ ਬੀਜ ਕੋਈ, ਹਲੇ ਤੱਕ ਪੱਤਾ ਇਕੱਠਾ ਨਹੀਂ ਹੋਇਆ। ਇੱਦਾਂ ਜੋ ਪੱਤਾ ਇਕੱਠਾ ਹੁੰਦਾ ਨਾ ਆਲੂ ਦਾ ਇੱਦਾਂ। ਤੇ ਜੇ ਇਦੂ ਬਾਅਦ ਜ਼ਿਆਦਾ ਪੈਂਦਾ ਕੋਰਾ ਤਾਂ ਨੁਕਸਾਨ ਹੀ ਹੈ। ਰੋਜ਼ ਹਵਾ ਤੇਜ਼ ਚੱਲਦੀ ਕਰਕੇ ਕੋਰਾ ਜ਼ਿਆਦਾ ਪੈਂਦਾ। ਆ ਜਾਓ ਸੂਰਜ ਦੇਵਤਾ ਜੀ, ਆ ਜਾਓ। ਹੋਰ ਕਿਹਦੇ ਕਿਹਦੇ ਆਲੂਆਂ ਦਾ ਨੁਕਸਾਨ ਆ ਜਾਂ ਕਿਹਦੇ ਕਿਹਦੇ ਕੋਰਾ ਪੈਂਦਾ, ਦੱਸਿਓ ਜ਼ਰੂਰ ਯਾਰ। ਸਾਡੇ ਤਾਂ ਇਸ ਵਾਰੀ ਜ਼ਿਆਦਾ ਪਈ ਜਾਂਦਾ, ਦਸ ਦਿਨ ਹੋ ਗਏ ਕੋਰਾ ਪੈਂਦੇ, ਨਹੀਂ ਕਿਸੇ ਸਾਲ ਇੰਨਾ ਨਹੀਂ ਪਿਆ। ਪੈਂਦਾ ਜ਼ਰੂਰ ਹੈ ਪਰ ਇੰਨੇ ਦਿਨ ਲਗਾਤਾਰ ਨਹੀਂ ਪੈਂਦਾ, ਕਿਤੇ ਦੋ ਦਿਨ ਪੈ ਗਿਆ ਜਾਂ ਚਾਰ ਦਿਨ ਪੈ ਗਿਆ, ਬਸ ਹੱਦ ਦੋ ਤੋਂ ਚਾਰ ਹੱਦ ਇੰਨੇ ਕੁ ਸੀ। ਇਸ ਵਾਰ ਦਸ ਦਿਨ ਤਾਂ ਹੋ ਗਏ, ਪਰ ਹਜੇ ਅੱਗੇ ਨਹੀਂ ਪਤਾ ਵੀ ਕਿੰਨੇ ਕੁ ਦਿਨ ਪੈਣਾ ਜਾਂ ਕਿੰਨੇ ਕੁ ਦਿਨ ਨਾ ਪੈਣਾ, ਉਹ ਕੁਛ ਪਤਾ ਨਹੀਂ ਹੈ।
ਆਲੂ ਦੀ ਫਸਲ ਤੇ ਨੁਕਸਾਨ ਹੁੰਦਾ ਇਹਦਾ ਕੋਰੇ ਦਾ ਬਹੁਤ ਜ਼ਿਆਦਾ। ਸੁੱਕੀ ਜੀ ਠੰਡ ਹੈ। ਖੇਤ ਆਉਨੇ ਅਸੀਂ ਸਵੇਰ ਉੱਠਣ ਸਾਰ ਸਭ ਤੋਂ ਪਹਿਲਾ ਗੇੜਾ ਸਾਡਾ ਖੇਤ ਤੇ ਹੀ ਹੁੰਦਾ ਵੀ ਖੇਤ ਦੇਖ ਕੇ ਹੀ ਇਹ ਆਲੂ ਕਿਵੇਂ ਨੇ। ਹਾਂ, ਸਾਰਾ ਚਿੱਟਾ ਹੋਇਆ ਪਿਆ। ਪਰਾਲੀ ਤੇ ਜ਼ਿਆਦਾ ਦੀਂਦਾ, ਜਿਹਦੇ ਖੇਤ 'ਚ ਪਰਾਲੀ ਪਈ ਆ ਉਹ ਸਾਰੀ ਪਰਾਲੀ ਕਣਕ ਵਾਲੀ ਨਾ ਚਿੱਟੀ ਹੋਈ ਪਈ ਆ। ਚਲੋ ਵੀ ਚਾਰ ਆਪਾਂ ਪੱਟ ਲਿਆ, ਚਲੋ ਮਿਲਦੇ ਆਂ ਘਰੇ। ਚਲੋ ਦੱਸਿਓ ਯਾਰ ਜੇ ਕਿਸੇ ਦੇ ਨੁਕਸਾਨ ਆ, ਸਾਡੇ ਤਾਂ ਖੈਰ ਹਲੇ ਤੱਕ ਸੁੱਖ ਹੈ ਪਰਮਾਤਮਾ ਕੰਨੀਓ। ਜੇ ਅੱਗੇ ਕੋਰਾ ਪਈ ਗਿਆ ਤਾਂ ਯਾਰ ਨੁਕਸਾਨ ਹੀ ਹੈ ਖੈਰ ਇਹਦਾ ਤਾਂ, ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਵੀ ਨਹੀਂ ਚੱਲਦਾ।
ਉਹ ਤਾਂ ਰੋਜ਼ ਤਾਂ ਕਹੀਂ ਸਾਡੀ ਤੇ ਦਾਲ ਵੀ ਇਸ ਤਾਂ ਵੀ ਮਿਸ ਪਾਉਣੇ ਹੀ ਪਾਉਣੇ ਆ।
ਉਹ ਅੱਜ ਵੀ ਲਾਉਂਦੇ ਆ।
ਹਾਂ, ਅੱਜ ਸਵੇਰੇ
ਪੈਣੀ ਵਧੀਆ ਚਲਾਉਂਦੇ ਨੇ।
ਇਹਦੇ ਨਾਲ ਗੱਲ ਹੋਈ ਰਾਤ ਨੂੰ।
ਰਾਤ ਗੱਲ ਹੋਈ ਆ।
ਰਾਤ ਕਹਿੰਦੀ ਸੀ
ਉਹਨਾਂ ਨੇ ਵੀ ਮੇਥੇ ਵਾਲੀ ਬਣਾਈ ਆ। ਜਿੱਦਣ ਆਪਣੀ ਮੋਠਾਂ ਦੀ ਦਾਲ ਸੀ, ਉਦਣ ਹੀ ਉਹਨਾਂ ਦੇ ਮੋਠਾਂ ਹੁੰਦੇ ਨੇ।
ਬਾਲਣ ਹੈਗਾ ਫੇਰ।
ਹੈਗੇ ਨੇ ਬਾਲੇ ਬੁੱਲੇ।
ਹੂੰ, ਬਾਲਣ ਬਿਨਾਂ ਬਹੁਤ।
ਰੋਟੀ ਤਾਂ ਉਹ ਚੁੱਲ੍ਹੇ ਤੇ ਹੀ ਲਾਉਂਦੇ ਨੇ।
ਆਪਣੇ ਤਾਂ ਚੱਕ ਹੀ ਲਈ ਜਾਂ ਵੱਡੀਆਂ ਲੈ ਦੱਸ।
ਰੋਟੀ ਹੋਰ ਹੈ ਹੈਗੀ।
ਦੇਖ ਕਿਵੇਂ ਮੇਥੇ ਵਾਲੀਆਂ ਰੋਟੀਆਂ ਲੱਗੀ ਹੋਈ ਆ ਵੱਢਣ। ਹੈਂ।
ਇੰਨੀ ਕੀ ਖਾਧੀ ਆ ਮੈਂ ਤਾਂ।